ਕਾਂਗਰਸ ਹਾਈ ਕਮਾਂਡ ਵੱਲੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੋਕ ਸਭਾ ਗੁਰਦਾਸਪੁਰ ਤੋਂ ਆਪਣਾ ਉਮੀਦਵਾਰ ਖੜ੍ਹਾ ਕਰਨ ਤੇ ਪਾਰਟੀ ਵਰਕਰਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ ਅਤੇ ਕਲਾਨੌਰ ਵਿੱਚ ਟਿਕਟ ਮਿਲਣ ਦੀ ਖੁਸ਼ੀ ਵਿੱਚ ਵਰਕਰਾਂ ਨੇ ਢੋਲ ਦੀ ਥਾਪ ਤੇ ਭੰਗੜੇ ਪਾਏ ਅਤੇ ਲੱਡੂ ਵੰਡੇ ਗਏ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਧਾਕੜ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਮੌਜੂਦਾ ਵਿਧਾਇਕ ਵੀ ਹਨ, ਨੂੰ ਟਿਕਟ ਮਿਲਣ ਤੇ ਕਾਂਗਰਸੀ ਵਰਕਰਾਂ ਵੱਲੋਂ ਮੰਨੂ ਸਰਜੇਚੱਕ ਅਤੇ ਅਮਰਜੀਤ ਖੁੱਲਰ ਦੀ ਅਗਵਾਈ ਵਿੱਚ ਕਲਾਨੌਰ ਸ਼ਿਵ ਮੰਦਰ ਪਾਰਕ ਵਿਖੇ ਭੰਗੜੇ ਪਾ ਕੇ ਲੱਡੂ ਵੰਡੇ ਗਏ ਅਤੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਰਦਾਰ ਰੰਧਾਵਾ ਨੂੰ ਲੋਕ ਸਭਾ ਦੀ ਸੀਟ ਤੋਂ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਜਾਵੇਗਾ।
ਬੜੇ ਹੀ ਮਾਣ ਦੀ ਗੱਲ ਹੈ ਕਿ ਸਾਨੂੰ ਐਡੇ ਵੱਡਾ ਜਿਹੜਾ ਜਰਨੈਲ ਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਨੂੰ ਦਿੱਤੇ ਨੇ। ਅਸੀਂ ਸਾਰੇ ਵਰਕਰ, ਸਾਰੇ ਹੀ ਜਿੰਨੇ ਵੀ ਕਾਂਗਰਸ ਦੇ ਵਰਕਰ ਆ, ਬੜੇ ਖੁਸ਼ ਆ। ਅਸੀਂ ਉਸ ਖੁਸ਼ੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਆਪਣਾ ਲੱਡੂ ਵੰਡੇ ਨੇ, ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਸਮਾਂ ਵਾ, ਬੜੇ ਚੰਗੇ ਤਰੀਕੇ ਦੇ ਨਾਲ ਵੋਟਾਂ ਪਵਾ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ ਜਿਤਾ ਕੇ ਅਸੀਂ ਸੈਂਟਰ 'ਚ ਭੇਜਣਾ ਵਾ, ਕਿਉਂਕਿ ਇਹੋ ਜਿਹੇ ਨਿਧੜਕ ਲੀਡਰ ਦੀ ਸਾਨੂੰ ਲੋੜ ਸੀਗੀ, ਜਿਹੜਾ ਅੱਜ ਸਾਨੂੰ ਮਿਲਿਆ। ਅਸੀਂ ਇਹਨਾਂ ਸਾਰਿਆਂ ਨੇ ਪ੍ਰਣ ਕੀਤਾ ਕਿ ਆਪਾਂ ਆਪਣੇ ਪਿੰਡਾਂ 'ਚ ਜਾ ਕੇ, ਆਪਾਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਅਸੀਂ ਸਾਰਿਆਂ ਨੂੰ ਆਗਾਜ਼ ਕਰਾਂਗੇ, ਤਾਂ ਕਿ ਆਪਾਂ ਆਪਣੇ ਭਾਈਚਾਰੇ 'ਚ ਵੀ ਜਾਵਾਂਗੇ। ਕ੍ਰਿਸਚਨ ਭਾਈਚਾਰੇ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਓ ਸਾਰੇ ਰਲ ਮਿਲ ਕੇ, ਆਓ ਸਾਰੀਆਂ ਕੌਮਾਂ ਮਜ਼ਹਬ ਇਕੱਠੇ ਹੋ ਕੇ ਰੰਧਾਵਾ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਈਏ ਔਰ ਸੈਂਟਰ 'ਚ ਭੇਜੀਏ।
ਸਰ, ਤੁਹਾਡੇ ਵੱਲੋਂ ਇੱਕ ਗੁਰਦਾਸਪੁਰ ਤੋਂ ਜਿਹੜੇ ਲੀਡਰ ਆ, ਉਹ ਕਹਿ ਰਹੇ ਕਿ ਸਾਡੀ ਡੇਰਾ ਬਾਬਾ ਨਾਨਕ ਔਰ ਡਿਸਟ੍ਰਿਕਟ ਗੁਰਦਾਸਪੁਰ 'ਚ 5 ਲੱਖ ਵੋਟ ਆ, ਉਹ ਤਾਂ ਆਜ਼ਾਦ ਇਲੈਕਸ਼ਨ ਲੜਨਾ ਚਾਹੁੰਦੇ ਆ।
ਹਾਂ, ਬੇਸ਼ੱਕ ਸਾਡੀ ਵੋਟ ਬਹੁਤ ਜ਼ਿਆਦਾ ਵਾ, ਪਰ ਅਸਾਂ ਇਸ ਗੱਲ ਦਾ ਉਹਨਾਂ ਨੂੰ ਇਹ ਗੱਲ ਹੈਗੀ ਆ ਕਿ ਮੈਂ ਖਲੋਵਾਂਗਾ ਤਾਂ ਵੋਟ ਜਿਹੜੀ ਸਾਰੀ ਮੈਨੂੰ ਪਏਗੀ। ਸਾਰੀ ਜਿਹੜੀ ਵੋਟ ਹੈ ਇੱਕ ਜਗ੍ਹਾ ਨਹੀਂ ਪੈਂਦੀ ਹੁੰਦੀ, ਕਿਉਂਕਿ ਕਿੰਨੇ ਧਰਮ ਨੇ, ਕਿੰਨੇ ਜਾਤਾਂ ਨੇ ਜਿਹੜੀਆਂ ਵੱਖ-ਵੱਖ ਤਰੀਕਿਆਂ ਨਾਲ ਖਲੋਂਦੀਆਂ ਨੇ। ਜੇ ਅਸੀਂ ਹੁਣ ਸਿੱਖ ਭਾਈਚਾਰਾ ਲੈ ਲਈਏ, ਕਾਂਗਰਸ ਨੂੰ ਵੀ ਵੋਟ ਪਾਉਂਦਾ ਵਾ, ਅਕਾਲੀ ਦਲ ਨੂੰ ਵੀ ਪਾਉਂਦਾ, ਬੀਜੇਪੀ 'ਚ ਵੀ ਹੈ ਨੇ। ਇਸੇ ਤਰ੍ਹਾਂ ਉਹ ਜਿਹੜੀ ਵੋਟ ਕ੍ਰਿਸਚਨ ਵੋਟ ਆ, ਸਾਰੇ ਧੜਿਆਂ 'ਚ ਵੰਡੀ ਆ। ਇਸ ਕਰਕੇ ਜਿਹੜੇ ਵੀ ਵੱਖ-ਵੱਖ ਤਰੀਕਿਆਂ ਨਾਲ ਉਹ ਆਪਣਾ ਬਿਆਨ ਦਿੰਦੇ ਨੇ, ਇਸ ਕਰਕੇ ਇੱਕ ਜਗ੍ਹਾ ਵੋਟ ਨਹੀਂ ਪੈ ਸਕਦੀ। ਵੱਖ-ਵੱਖ ਜਿੱਥੇ ਜਿੱਥੇ ਕੋਈ ਲੱਗਾ, ਉੱਥੇ ਉੱਥੇ ਵੋਟ ਪੈਂਦੀ ਹੈ।
ਸਾਡੀ ਸਮੁੱਚੀ ਯੂਥ ਕਾਂਗਰਸ ਦੀ ਟੀਮ ਆਈ ਆ ਜਿੱਥੇ ਇੱਕ ਬਲਾਕ ਕਲਾਨੌਰ ਦੇ ਵਿੱਚ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਹਾਈ ਕਮਾਨ ਦਾ, ਜਿਨ੍ਹਾਂ ਨੇ ਸਾਡੇ ਹਰਮਨ ਪਿਆਰੇ ਲੀਡਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਥੋਂ ਟਿਕਟ ਨਾਲ ਨਵਾਜਿਆ ਗੁਰਦਾਸਪੁਰ ਤੋਂ। ਅਸੀਂ ਆਸ ਕਰਦੇ ਹਾਂ ਸਾਰੇ ਕਿ ਉਹਨਾਂ ਨੂੰ ਜਿਤਾ ਕੇ ਇੱਥੋਂ ਭੇਜਾਂਗੇ, ਵੱਡੀ ਲੀਡ ਨਾਲ ਭੇਜਾਂਗੇ ਜੀ ਪੂਰੇ ਹਲਕਿਆਂ 'ਚੋਂ, ਔਰ ਲੋਕ ਸਭਾ ਭੇਜਾਂਗੇ, ਜਿਹੜਾ ਕੋਈ ਆਮ ਲੋਕਾਂ ਦੇ ਮੁੱਦੇ ਆ ਉਹ ਉਠਾਏ ਜਾਣ।
ਅੱਜ ਸਾਨੂੰ ਸਾਡੇ ਹਲਕੇ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਲੋਕ ਸਭਾ ਦੀ ਸੀਟ ਦੇ ਕੇ ਨਵਾਜਿਆ ਗਿਆ ਵਾ। ਮੈਂ ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਤੇ ਪ੍ਰਿਯੰਕਾ ਗਾਂਧੀ ਜੀ ਦਾ, ਹਾਈ ਕਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਮਾਝੇ ਦੇ ਸੱਚੇ ਜਰਨੈਲ ਨੂੰ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਅੱਜ ਲੋਕ ਸਭਾ ਦੀ ਸੀਟ ਦੇ ਕੇ ਨਵਾਜਿਆ ਵਾ। ਅਸੀਂ ਸਮੂਹ ਡੇਰਾ ਬਾਬਾ ਨਾਨਕ ਹਲਕੇ ਦੇ ਜਿੰਨੇ ਯੂਥ ਦੇ ਵਰਕਰ ਆ, ਅਸੀਂ ਰੰਧਾਵਾ ਸਾਹਿਬ ਦੇ ਨਾਲ ਚਟਾਨ ਵਾਂਗੂ ਖਲੋ ਕੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਸੀਟ ਜਿਤਾ ਕੇ ਰਾਹੁਲ ਗਾਂਧੀ ਦੀ ਝੋਲੀ 'ਚ ਪਾਵਾਂਗੇ ਤੇ ਰੰਧਾਵਾ ਸਾਹਿਬ ਦਾ ਕੱਦ ਹੋਰ ਉੱਚਾ ਕਰਾਂਗੇ ਤੇ ਆਪਣੇ ਹਲਕੇ ਤੋਂ ਵੱਡੀ ਲੀਡ ਦਵਾ ਕੇ ਰੰਧਾਵਾ ਸਾਹਿਬ ਨੂੰ ਜਿਤਾਵਾਂਗੇ। ਤੇ ਮੈਂ ਰੰਧਾਵਾ ਸਾਹਿਬ ਨੂੰ ਤੇ ਸਮੁੱਚੀ ਹਾਈ ਕਮਾਨ ਨੂੰ ਤੇ ਸਮੁੱਚੇ ਡੇਰਾ ਬਾਬਾ ਨਾਨਕ ਦੇ ਯੂਥ ਵਰਕਰ ਜਿਹੜੇ ਅੱਜ ਇਕੱਠੇ ਹੋ ਕੇ ਜਿਨ੍ਹਾਂ ਨੇ ਖੁਸ਼ੀ ਮਨਾਈ ਆ, ਉਹਨਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ। ਹੁਣ ਮੁਕਾਬਲੇ ਦਾ ਟਾਈਮ ਆ, ਅਸੀਂ ਸਾਰਿਆਂ ਨੂੰ ਮੈਂ ਕਹਿੰਦਾ ਵਾਂ ਜਿੱਥੇ ਜਿੱਥੇ ਵੀ ਸਾਡੇ ਰਿਸ਼ਤੇਦਾਰ, ਭੈਣ ਭਰਾ, ਸੱਜਣ ਰਹਿੰਦੇ ਨੇ, ਸਾਰਿਆਂ ਨੂੰ ਅਗਾਹ ਕੀਤਾ ਜਾਏ ਤੇ ਦਿਨ ਰਾਤ ਮਿਹਨਤ ਕਰਕੇ ਆਪਾਂ ਰੰਧਾਵਾ ਸਾਹਿਬ ਦੀ ਇਹ ਸੀਟ ਜਿੱਤ ਕੇ ਤੇ ਰਾਹੁਲ ਗਾਂਧੀ ਜੀ ਦੀ ਝੋਲੀ ਪਾਈਏ ਤੇ ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਸਰਕਾਰ ਲਿਆਈਏ ਤੇ ਮੋਦੀ ਦੀਆਂ ਹੋਰੀਆਂ ਬੇਨਕਾਮੀਆਂ ਤੋਂ, ਬੇ ਧੱਕੇਸ਼ਾਹੀਆਂ ਦੇ ਉੱਤੋਂ ਦੇਸ਼ ਨੂੰ ਤੇ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਦਾ ਛੁਟਕਾਰਾ ਕਰਾ ਸਕੀਏ ਤੇ ਮੋਦੀ ਨੂੰ ਇਸ ਵਾਰ ਸੈਂਟਰ ਦੇ ਵਿੱਚੋਂ ਭਜਾਈਏ ਤੇ ਕਾਂਗਰਸ ਦੀ ਸਰਕਾਰ ਨੂੰ ਆਪਾਂ ਸੈਂਟਰ ਦੇ ਵਿੱਚ ਲਿਆਈਏ, ਤਾਂ ਜੋ ਆਪਾਂ ਆਪਣੇ ਹਲਕੇ ਨੂੰ ਮਾਣ ਮਹਿਸੂਸ ਕਰਵਾ ਸਕੀਏ।
ਭਾਜੀ, ਪਿਛਲੇ ਦਿਨ ਗੁਰਦੀਪ ਰੰਧਾਵਾ ਜੀ ਇੱਥੇ ਰੈਲੀ ਹੋਈ, ਉਹਨਾਂ ਨੇ ਕਿਹਾ ਕਿ ਮੈਂ ਕਾਂਗਰਸੀ ਤੇ ਅਕਾਲੀਆਂ ਦੇ ਬੂਥ ਨਹੀਂ ਲੱਗਣ ਦੇਣੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਉਹ ਉਹਨਾਂ ਨੇ ਆਪਣਾ ਜੋ ਵੀ ਕਿਹਾ ਸੀ, ਉਹਨਾਂ ਨੇ ਆਪਣੇ ਬਿਆਨ ਦੇ ਉੱਤੇ ਸਪਸ਼ਟੀਕਰਨ ਦੇ ਦਿੱਤਾ ਵਾ। ਬੂਥ ਵੇਖੋ, ਸਾਰਿਆਂ ਦਾ ਹੱਕ ਬਣਦਾ ਵਾ, ਹਰ ਬੰਦਾ ਮਿਹਨਤ ਕਰਦਾ ਵਾ, ਹਰ ਬੰਦੇ ਨੇ ਆਪਣੇ ਬੂਥ ਲਾਉਣੇ ਨੇ। ਕਿਸੇ ਪਾਰਟੀ ਨੂੰ ਕੋਈ ਬੰਦਾ ਵੀ ਨਹੀਂ ਡੱਕ ਸਕਦਾ। ਹਰ ਬੰਦਾ ਆਪਣੀ ਮਿਹਨਤ ਦੇ ਨਾਲ ਆਪਣੇ ਬੂਥ ਵੀ ਲਾਏਗਾ ਤੇ ਆਪਣੇ ਵਰਕਰਾਂ ਨੂੰ ਅਗਾਹ ਵੀ ਕਰੇਗਾ। ਸਾਡੇ 'ਚ ਜੋ ਜ਼ੋਰ ਆ, ਅਸੀਂ ਆਪਣਾ ਕਾਂਗਰਸ ਪਾਰਟੀ ਤੇ ਰੰਧਾਵਾ ਸਾਹਿਬ ਨਾਲ ਚਟਾਨ ਵਾਂਗੂ ਖੜੇ ਆ। ਆਪਾਂ ਦਿਨ ਰਾਤ ਮਿਹਨਤ ਕਰਕੇ ਆਪਣੀ ਪਾਰਟੀ ਵਾਸਤੇ ਕੰਮ ਕਰਾਂਗੇ ਤੇ ਆਪਣੇ ਲੀਡਰ ਨੂੰ ਜਿਤਾ ਕੇ ਉਹਦਾ ਕੱਦ ਉੱਚਾ ਕਰਾਂਗੇ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।